ਤਸਵੀਰਾਂ ਅ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਿਵਲ ਹਸਪਤਾਲ ਸ੍ਰੀ ਚਮਕੌਰ ਸਾਹਿਬ ਤੋਂ।
ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ!
CKS live TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਪੰਮਾ ਸਵਾਗਤ ਕਰਦਾ। ਅੱਜ ਅਸੀਂ ਸ੍ਰੀ ਚਮਕੌਰ ਸਾਹਿਬ ਅ, ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਪਿਛਲੇ ਅੱਠ ਦਿਨਾਂ ਤੋਂ ਜਿਹੜੇ ਕੱਚੇ ਕਾਮਿਆਂ ਵੱਲੋਂ ਜਿਹੜੀ ਹੜਤਾਲ ਕੀਤੀ ਗਈ, ਸਫਾਈ ਕਰਮਚਾਰੀਆਂ ਵੱਲੋਂ ਹੜਤਾਲ ਕੀਤੀ ਗਈ ਹੈ, ਜਿਸ ਨੂੰ ਦੇਖਦੇ ਹੋਏ ਇੱਥੇ ਅ, ਅਧਿਕਾਰੀ ਵੀ ਪਹੁੰਚੇ ਨੇ। ਅੱਜ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਅਤੇ ਅਖਬਾਰਾਂ ਦੇ ਵਿੱਚ ਖਬਰਾਂ ਲੱਗਦੀਆਂ ਨਜ਼ਰ ਆ ਰਹੀਆਂ, ਪਰੰਤੂ ਹਜੇ ਤੱਕ ਇਹਨਾਂ ਦੀ ਇੱਥੇ ਕੋਈ ਸਾਰ ਲੈਣ ਨਹੀਂ ਪਹੁੰਚਿਆ। ਗੱਲਬਾਤ ਵੀ ਤੁਹਾਡੀ ਕਰਾਉਂਦੇ ਆ, ਕੀ ਕਹਿਣਾ, ਕਿਵੇਂ, ਕਿਉਂ ਤਨਖਾਹ ਇਹਨਾਂ ਨੂੰ ਦਿੱਤੀ ਨਹੀਂ ਜਾਂਦੀ, ਕੀ ਕਾਰਨ ਹੈ, ਕਿ ਜਿਹੜੇ ਇਹਨਾਂ ਵੱਲੋਂ ਕੋਈ ਚੰਗੇ ਤਰੀਕੇ ਨਾਲ ਕੰਮ ਨਹੀਂ ਕੀਤੇ ਜਾ ਰਹੇ ਇਸ ਕਾਰਨ ਹੈ ਜਾਂ ਫਿਰ ਕੋਈ ਹੋਰ ਕਾਰਨ ਹੈ। ਗੱਲਬਾਤ ਵੀ ਕਰਦੇ ਇਹਨਾਂ ਨਾਲ, ਕੀ ਕਹਿਣਾ ਇਹਨਾਂ ਦਾ। ਜੀ ਪਤਾ ਨਹੀਂ ਕੀ ਨਾਮ ਆਪਣਾ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਮਲਾਗਰ ਸਿੰਘ ਹੈ ਜੀ।
ਲਗਨ ਸਿੰਘ ਜੀ, ਕੀ ਗੱਲਬਾਤ ਹੈ ਜਿਹੜੀ ਤੁਸੀਂ ਇਹ ਪਿਛਲੇ ਅੱਠ ਦਿਨ ਤੋਂ ਧਰਨੇ ਤੇ ਬੈਠੇ, ਕੀ ਕਹਿਣਾ ਸੀ ਹੜਤਾਲ?
ਇਹ ਸਾਡੀਆਂ ਅਮ, ਪੰਜ ਛੇ ਮਹੀਨਿਆਂ ਦੇ ਵਿੱਚ ਪੈਂਡਿੰਗ ਤਨਖਾਹਾਂ ਪਈਆਂ ਤੇ ਸਾਡੀਆਂ ਤਨਖਾਹਾਂ ਨਹੀਂ ਮਿਲ ਰਹੀਆਂ। ਸਾਡੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਦਾ ਤੇ ਅਸੀਂ ਕਹਿੰਦੇ ਆ ਵੀ ਸਾਡੀਆਂ ਪੈਂਡਿੰਗ ਤਨਖਾਹਾਂ ਪਾਈਆਂ ਜਾਣੀਆਂ ਜਾਣ। ਸਾਨੂੰ ਝੂਠੇ ਦਿਲਾਸੇ ਦਿੱਤੇ ਜਾਂਦੇ ਆ। ਪਹਿਲਾਂ ਸਾਨੂੰ ਕਹਿੰਦੇ ਸੀ ਤੁਹਾਨੂੰ ਪੱਕੇ ਕਰ ਦੇਣਾ, ਆਪਣੇ ਅੰਡਰ ਲੈ ਲੈਣਾ। ਸਾਨੂੰ ਕਿਸੇ ਨੇ ਪੱਕਾ ਨਹੀਂ ਕਰਿਆ, ਸਾਡੀ ਕੋਈ ਤਨਖਾਹ ਨਹੀਂ ਵਧਾਈ। ਅਸੀਂ ਕਰੋਨਾ ਮਹਾਮਾਰੀ ਦੇ ਵਿੱਚ ਪੂਰਾ ਤਨ ਮਨ ਦੇਹੀ ਨਾਲ ਅ, ਡਿਊਟੀਆਂ ਕੀਤੀਆਂ ਤੇ ਹਾਂ, ਆਪਣੀ ਜਾਨ ਪਰ ਖੇਲ ਕੇ ਅਸੀਂ ਡਿਊਟੀਆਂ ਕੀਤੀਆਂ ਕਰੋਨਾ ਵਿੱਚ।
ਤੁਹਾਨੂੰ ਹੁਣ ਕੀ ਕਹਿ ਰਹੇ ਤੁਹਾਨੂੰ?
ਇਹ ਸਾਨੂੰ ਬਸ ਅਸੀਂ ਕੱਲ ਸਿਵਲ ਸਰਜਨ ਸਾਹਿਬ ਦੇ ਗਏ ਸੀ, ਮੰਗ ਪੱਤਰ ਦਿੱਤਾ ਉਹਨਾਂ ਨੂੰ ਤੇ ਉਹ ਕਹਿੰਦੇ ਵੀ ਅਸੀਂ ਸਾਨੂੰ ਭਰੋਸਾ ਦਿੱਤਾ ਵੀ ਹਾਂ ਤੁਹਾਡਾ ਹੱਲ ਕਰਾਂਗੇ, ਪਰ ਸਾਡਾ ਹਲੇ ਕੋਈ ਹੱਲ ਨਹੀਂ ਹੋਇਆ। ਅਸੀਂ ਧਰਨੇ ਤੇ ਇੱਕਣੇ ਬੈਠੇ ਆ, ਅਸੀਂ ਬੈਠਾਂਗੇ।
ਅਧਿਕਾਰੀ ਸਾਹਿਬਾਨ ਵੀ ਪਹੁੰਚੇ ਹੋਏ, ਕਿਹੜੇ ਕਿਹੜੇ ਅਧਿਕਾਰੀ ਪਹੁੰਚੇ ਹੋਏ ਨੇ ਇੱਥੇ?
ਸਿਵਲ ਸਰਜਨ ਸਾਹਿਬ ਪਹੁੰਚੇ ਹੋਏ ਆ ਤੇ ਡੀਐਮਸੀ ਸਾਹਿਬ ਪਹੁੰਚੇ ਹੋਏ ਆ।
ਤੇ ਹੁਣ ਤੁਹਾਨੂੰ ਦੱਸਿਆ ਉਹਨਾਂ ਨੇ ਕੋਈ ਤੁਹਾਡੇ ਨਾਲ ਗੱਲਬਾਤ ਕੀਤੀ?
ਹਾਲੇ ਕੋਈ ਗੱਲਬਾਤ ਨਹੀਂ ਕੀਤੀ ਤੇ ਉਹ ਕਹਿੰਦੇ ਦੇਖਦੇ ਆ ਜੀ, ਹੁਣ ਸਾਡੇ ਨਾਲ ਗੱਲਬਾਤ ਕਰਨਗੇ।
ਹਾਂਜੀ ਬਾਜੀ, ਤੁਹਾਡਾ ਕੀ ਨਾਮ ਹੈ?
ਲਖਵੀਰ ਸਿੰਘ ਹੈ ਜੀ।
ਲਖਵੀਰ ਸਿੰਘ, ਕੀ ਗੱਲਬਾਤ ਹੈ ਜਿਹੜੀ ਤੁਸੀਂ ਇੱਥੇ ਧਰਨੇ ਤੇ ਬੈਠੇ ਹੋ, ਕਿੰਨੇ ਬੰਦੇ ਬੈਠੇ ਹੋ, ਕਿਹੜੇ ਕਿਹਨਾਂ ਕਿਹਨਾਂ ਨੂੰ ਤਨਖਾਹ ਮਿਲੀ ਜਾਂ ਨਹੀਂ?
ਧਰਨੇ ਤੇ ਅਸੀਂ ਛੇ ਬੰਦੇ ਬੈਠੇ ਜੀ ਸਫਾਈ ਦੇ, ਜਿਹਨਾਂ ਨੂੰ ਪਿਛਲੇ ਪੰਜ ਮਹੀਨੇ ਤੋਂ ਤਨਖਾਹ ਨਹੀਂ ਮਿਲੀ।
ਜੀ।
ਅਸੀਂ ਐਸਐਮਓ ਸਾਹਿਬ ਨੂੰ, ਐਮਐਲਏ ਸਾਹਿਬ ਨੂੰ, ਸਿਹਤ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਹਾਂ। ਕੱਲ ਅਸੀਂ ਸਿਵਲ ਸਰਜਨ ਸਾਹਿਬ ਨੂੰ ਮੰਗ ਪੱਤਰ ਦਿੱਤਾ ਆਪਣਾ, ਉਹਦੇ 'ਚ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਚਾਰ ਪੰਜ ਦਿਨ ਤੱਕ ਤੁਹਾਡੀਆਂ ਤਨਖਾਹਾਂ ਪੈ ਸਕਦੀਆਂ।
ਅੱਠ ਦਿਨ ਤਾਂ ਤੁਹਾਨੂੰ ਧਰਨੇ ਤੇ ਬੈਠੇ ਨੂੰ ਹੋ ਗਏ, ਚਾਰ ਪੰਜ ਦਿਨ ਤਾਂ ਵੈਸੇ ਹੀ ਨਿਕਲ ਚੁੱਕੇ, ਕੀ ਕਹੋਗੇ ਇਸ ਬਾਰੇ?
ਦੁਬਾਰੇ ਕਿਆ ਕਹਿਣਾ ਜੀ, ਜੇ ਸਾਡੀਆਂ ਤਨਖਾਹਾਂ ਨਾ ਪਈਆਂ ਅਸੀਂ ਇਸੀ ਤਰ੍ਹਾਂ ਸੰਘਰਸ਼ ਕਰੂੰਗੇ, ਹੋਰ ਤੇਜ਼ ਕਰੂੰਗੇ।
ਅੱਜ ਇੱਥੇ ਅਫਸਰ ਸਾਹਿਬਾਨ ਪਹੁੰਚੇ ਹੋਏ, ਕੀ ਉਹਨਾਂ ਨੇ ਤੁਹਾਨੂੰ ਇੱਥੇ ਆ ਕੇ ਮਿਲਣ ਦੀ ਕੋਸ਼ਿਸ਼ ਕੀਤੀ?
ਨਹੀਂ, ਸਾਡੇ ਕੋਲ ਅਜੇ ਤੱਕ ਕੋਈ ਨਹੀਂ ਆਇਆ ਜੀ।
ਕੌਣ ਆਏ ਹੋਏ ਨੇ ਇੱਥੇ?
ਅ, ਸਿਵਲ ਸਰਜਨ ਸਾਹਿਬ ਆਏ ਆ, ਡੀਐਮਸੀ ਸਾਹਿਬ ਆਏ ਆ ਸਾਨੂੰ ਹਜੇ ਕੋਈ ਗੱਲਬਾਤ ਨਹੀਂ ਹੋਈ। ਅਸੀਂ ਕਰੋਨਾ ਦੌਰਾਨ ਵੀ ਆਪਣੀ ਜਾਨ ਪਰ ਖੇਲ ਕੇ ਕੰਮ ਕਰਿਆ ਤੇ ਸਾਨੂੰ ਕਰੋਨਾ ਵੀ ਹੋ ਚੁੱਕਿਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਨ- ਅਹ ਨੌਕਰੀ ਕਰਦੇ ਹੋ?
ਮੈਂ ਦੋ ਹਜ਼ਾਰ ਦੋ ਦਾ ਕੰਮ ਕਰ ਰਿਹਾ ਜੀ ਇਹ ਸੰਸਥਾ 'ਚ, ਪਰ ਪੱਕੇ ਦਾ ਸਾਨੂੰ ਕਿਆ ਕਰਨਾ, ਸਾਨੂੰ ਟਾਈਮ ਨਾਲ ਤਨਖਾਹਾਂ ਵੀ ਨਹੀਂ ਮਿਲ ਰਹੀਆਂ।
ਹੁਣ ਪਿਛਲੇ ਪੰਜ ਮਹੀਨੇ ਤੋਂ ਤਨਖਾਹਾਂ ਪੈਂਡਿੰਗ ਹੈ ਜਾਂ ਫਿਰ ਹੋਰ ਜ਼ਿਆਦਾ ਹੈ?
ਪੰਜ ਪੰਜ ਮਹੀਨੇ ਤੇ।
ਕਿੰਨੇ ਬੰਦੇ ਖੜੇ ਤੁਹਾਡੇ? ਸਾਰਿਆਂ ਦੀ ਤਨਖਾਹ ਨਹੀਂ ਮਿਲੀ?
ਹਾਂਜੀ, ਛੇ ਬੰਦੇ ਸਫਾਈ ਦੇ।
ਹੋਰ ਕੀ ਕਹਿਣਾ ਤੁਹਾਡਾ?
ਹੋਰ ਬਸ ਅਸੀਂ ਸਰਕਾਰ ਨੂੰ ਆਹੀ ਕਹਿਣਾ ਚਾਹੁੰਦੇ ਹਾਂ, ਬੇਨਤੀ ਕਰਦੇ ਹਾਂ ਵੀ ਸਾਡੀ ਤਨਖਾਹ ਪਾਈ ਜਾਵੇ ਜਲਦ ਤੋਂ ਜਲਦ, ਤੋਂ ਅਸੀਂ ਕੰਮ ਬਹਾਲ ਕਰੀਏ।
ਲਖਵੀਰ ਸਿੰਘ ਜੀ, ਇੱਥੇ ਅਹ, ਸਫਾਈ ਨੂੰ ਲੈ ਕੇ ਵੀ ਕਾਫੀ ਨੁਕਸਾਨ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਮਰੀਜ਼ ਵੀ ਕਾਫੀ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ।
ਦੇਖੋ ਜੀ, ਨੁਕਸਾਨ ਤਾਂ ਹੁਣ ਹੋ ਰਿਹਾ, ਕੂੜਾ ਕਰਕਟ ਦਿਖ ਰਿਹਾ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਆ।
ਐਸਐਮਓ ਸਾਹਿਬ ਨੇ, ਮੌਜੂਦਾ ਐਸਐਮਓ ਸਾਹਿਬ ਨੇ ਤੁਹਾਡੇ ਨਾਲ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕੋਈ?
ਗੱਲਬਾਤ ਐਸਐਮਓ ਸਾਹਿਬ ਨੇ ਸਾਨੂੰ ਸਹਿਯੋਗ ਪੂਰਾ ਦਿੱਤਾ, ਤਾਂ ਵੀ ਉਹ ਕਹਿੰਦੇ ਵੀ ਸਾਡਾ ਫੰਡ ਨਹੀਂ ਆ ਰਿਹਾ। ਉਹ ਸਾਡੇ ਨਾਲ ਆ ਜੀ ਉਹ ਸਾਰਾ ਸਟਾਫ।
ਫੰਡ ਕਿੱਥੋਂ ਨਹੀਂ ਆ ਰਿਹਾ ਹੈ?
ਫੰਡ ਸਰਕਾਰ ਨਹੀਂ ਪਾ ਰਹੀ ਜੀ।
ਸਰਕਾਰ ਫੰਡ ਨਹੀਂ।
ਹਾਂਜੀ।
ਸਰਕਾਰ ਦੇ ਉੱਚ ਅਧਿਕਾਰੀ ਬੜੇ ਬੜੇ ਦਾਅਵਾ ਕਰਦੇ ਨਜ਼ਰ ਆ ਰਹੇ ਨੇ ਵੀ ਹਰ ਜਿਹੜੇ ਲੱਗੇ ਹੋਏ ਨੇ ਮੁਲਾਜ਼ਮ, ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਣਗੀਆਂ। ਕੀ ਲੱਗਦਾ, ਕੀ ਕੀ ਕੁਰੀਤੀਆਂ ਅਪਣਾ ਰਹੇ ਨੇ?
ਸਾਨੂੰ ਤਾਂ ਭਰੋਸਾ ਹੀ ਮਿਲ ਰਿਹਾ ਜੀ, ਸਾਡੇ ਬਾਰੇ ਤਾਂ ਕਿਸੇ ਨੇ ਕੋਈ ਗੱਲਬਾਤ ਨਹੀਂ, ਕੋਈ ਸਾਨੂੰ ਪ੍ਰਸ਼ਾਸਨ ਦਾ ਬੰਦਾ ਕੋਈ ਮਿਲਣ ਨਹੀਂ ਆਇਆ।
ਕੋਈ ਨਹੀਂ ਆਇਆ।
ਸਾਡੇ ਨਿਆਣੇ ਭੁੱਖੇ ਮਰਦੇ ਆ, ਸਾਡੇ ਨਿਆ- ਬੱਚਿਆਂ ਦੀਆਂ ਫੀਸਾਂ ਪਈਆਂ, ਐਡਮਿਸ਼ਨਾਂ ਕਰਾਉਣੇ ਵਾਲੀਆਂ। ਦੱਸੋ ਅਸੀਂ ਕਿੱਥੇ ਜਾਈਏ, ਕਿਆ ਕਰੀਏ?
ਮੰਨ ਲੈਂਦੇ ਹਾਂ ਵੀ ਤੁਹਾਨੂੰ ਤਨਖਾਹਾਂ ਨਹੀਂ ਦਿੱਤੀਆਂ ਸਰਕਾਰ ਵੱਲੋਂ, ਮੁਹੱਈਆ ਨਹੀਂ ਕਰਵਾਈ ਗਈਆਂ, ਅਗਲਾ ਸਟੈਪ ਤੁਹਾਡਾ ਕੀ ਹੋਵੇਗਾ?
ਅਗਲਾ ਸਟੈਪ ਸਾਡਾ ਯੂਨੀਅਨ ਯੂਨੀਅਨ ਜਥੇਬੰਦੀਆਂ ਨੂੰ ਨਾਲ ਲੈ ਕੇ ਸੰਘਰਸ਼ ਹੋਰ ਤੇਜ਼ ਕੀਤਾ ਜਾਊਗਾ ਜ਼ਿਲ੍ਹੇ ਪੱਧਰ ਤੇ।
ਬਾਕੀ ਦੇ ਯੂਨੀਅਨ ਤੁਹਾਡੇ ਨਾਲ ਨੇ?
ਹਾਂਜੀ ਨਾਲ ਹੈ ਜੀ।
ਸਾਡੇ ਨਾਲ ਆ
ਠੀਕ। ਹਾਂਜੀ, ਕੀ ਨਾਮ ਤੁਹਾਡਾ?
ਬਲਜੀਤ ਕੌਰ ਹੈ ਜੀ।
ਕੀ ਕਹਿਣਾ ਤੁਸੀਂ ਵੀ ਤੁਹਾਨੂੰ ਵੀ ਤਨਖਾਹ ਨਹੀਂ ਦਿੱਤੀ ਗਈ?
ਹਾਂਜੀ ਸਰ, ਸਾਨੂੰ ਵੀ ਟਾਈਮ ਤੇ ਨਹੀਂ ਤਨਖਾਹ ਦਿੱਤੀ ਜਾਂਦੀ, ਪਰ ਅਸੀਂ ਇਹ- ਇਹਨਾਂ ਦੀ ਫੈਮਿਲੀ ਆ, ਅਸੀਂ ਇਹਨਾਂ ਦੇ ਨਾਲ ਖੜੇ ਆ। ਅਸੀਂ ਫੈਮਿਲੀ ਤੌਰ ਤੇ ਵੀ ਧਰਨੇ ਤੇ ਇਹਨਾਂ ਦੇ ਨਾਲ ਆ, ਕਿਉਂ ਸਾਨੂੰ ਘਰ ਦਾ ਖਰਚ ਅਸੀਂ ਚਲਾਉਣਾ, ਸਾਨੂੰ ਪਤਾ ਹੈ ਜੇ ਬਾਹਰੋਂ ਇਹ ਕਮਾਈ ਕਰਕੇ ਲੈ ਕੇ ਆਣਗੇ ਤਾਂ ਘਰ ਦਾ ਖਰਚ ਚਲਾਵਾਂਗੇ ਅਸੀਂ, ਪਰ ਸਾਨੂੰ ਬੜੀ ਮੁਸ਼ਕਲ ਆਉਂਦੀ ਆ। ਵੀਹ ਸਾਲ ਹੋ ਗਏ ਇਹਨਾਂ ਨੂੰ ਇੱਥੇ ਕੰਮ ਕਰਦੇ, ਗਿਆਰਾਂ ਸੌ ਰੁਪਏ ਤਨਖਾਹ ਤੇ ਇੱਥੇ ਕੰਮ ਕਰਨ ਲੱਗੇ ਸੀ। ਅੱਜ ਹੁਣ ਬੁਢੇਪਾ ਆ ਗਿਆ ਇਹਨਾਂ ਤੇ, ਪਰ ਹੁਣ ਪੰਜ ਮਹੀਨੇ ਹੋ ਗਏ ਤਨਖਾਹ ਨਹੀਂ ਮਿਲ ਰਹੀ। ਹੁਣ ਤਾਂ ਅਸੀਂ ਦਿਹਾੜੀ ਕਰਨ ਜੋਗੇ ਵੀ ਨਹੀਂ ਹੈਗੇ, ਬਾਹਰ ਕਿੱਥੇ ਕਰੀਏ ਅਸੀਂ ਦਿਹਾੜੀਆਂ ਜਾ ਕੇ?
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਇਹਨਾਂ ਨੂੰ ਪੱਕੇ ਕਰੇ ਜਾਵੇ ਤੇ ਪੈਂਡਿੰਗ ਪਈਆਂ ਤਨਖਾਹ ਸਾਡੀਆਂ ਦਿੱਤੀਆਂ ਜਾਣ।
ਤੁਸੀਂ ਵੀ ਇੱਥੇ ਕੰਮ ਕਰਦੇ ਹੋ?
ਹਾਂਜੀ, ਮੈਂ ਆਸ਼ਾ ਵਰਕਰ ਹਾਂ।
ਤੁਹਾਨੂੰ ਵੀ ਇੱਥੇ ਕੋਈ ਤਨਖਾਹ ਵਗੈਰਾ ਨਹੀਂ?
ਕੋਈ ਵਧੀਆ ਸਹੂਲਤ ਹੀ ਨਹੀਂ ਜੀ ਕੋਈ ਵੀ।
ਗੌਰ ਸਾਹਿਬ ਦੇ ਇਲਾਕੇ 'ਚ ਸਹੂਲਤ ਨਹੀਂ ਹੈ, ਹੋਰ ਵੀ ਕਿਤੇ ਨਹੀਂ ਹੈਗੀ?
ਨਹੀਂ, ਹੋਰ ਤਾਂ ਬਾਹਰ ਹੈ, ਪਰ ਉਰੇ ਤਾਂ ਸਾਨੂੰ ਕੋਈ ਸਹੂਲਤ ਨਹੀਂ। ਅਸੀਂ ਪ੍ਰੈਗਨੈਂਟ ਆ ਬੈਠੀਆਂ, ਦੇਖੋ ਉੱਥੇ ਪੱਖਾ ਵੀ ਨਹੀਂ ਹੈਗਾ ਇਸ ਟਾਈਮ। ਬਾਥਰੂਮਾਂ 'ਚ ਗੰਦਗੀ ਇੰਨੀ ਪਈ ਆ ਕਿ ਪ੍ਰੈਗਨੈਂਟਾਂ ਲਾਈਨਾਂ 'ਚ ਖੜੀਆਂ, ਬਾਥਰੂਮ ਜਾਣ 'ਚ ਵੀ ਉੱਥੇ ਪਾਣੀ ਨਹੀਂ ਹੈਗਾ। ਇੰਨੀ ਬੁਰੀ ਹਾਲਤ ਆ ਹਸਪੀਟਲ 'ਚ।
ਤੁਹਾਡਾ ਕੀ ਕਹਿਣਾ ਜੀ? ਤੁਹਾਡਾ ਕੀ ਨਾਂ ਜੀ?
ਸਾਰਿਆਂ ਨੂੰ ਸੁਮਨ, ਆਸ਼ਾ ਵਰਕਰ ਜੀ।
ਤੁਹਾਨੂੰ ਵੀ ਐਦਾਂ ਦੀਆਂ ਮੁਸੀਬਤਾਂ ਝੱਲਣੀਆਂ ਪੈਂਦੀਆਂ ਇੱਥੇ?
ਹਾਂਜੀ, ਬਹੁਤ ਜ਼ਿਆਦਾ ਆਉਂਦੀ। ਕਈ ਵਾਰ ਸਾਨੂੰ ਪੇਸ਼ੈਂਟ ਨੂੰ ਲੈ ਕੇ ਆਉਣਾ, ਕਈ ਵਾਰ ਸਾਨੂੰ ਔਖਾ ਲੱਗਦਾ। ਉਸ ਟਾਈਮ ਕਹਿੰਦੇ ਵੀ ਪ੍ਰੈਗਨੈਂਟ ਡਾਕਟਰ ਹੈਗੇ ਆ ਇੱਥੇ, ਡਾਕਟਰ ਪ੍ਰੈਗਨੈਂਟਾਂ ਵਾਸਤੇ ਨਹੀਂ ਹੈਗੇ ਕਈ ਵਾਰ।
ਹਾਂਜੀ।
ਪ੍ਰੈਗਨੈਂਟਾਂ ਨੂੰ ਬਹੁਤ ਪਰੇਸ਼ਾਨੀਆਂ ਹੁੰਦੀਆਂ।
ਤੇ ਫਿਰ ਕਿੱਥੇ ਜਾਂਦੇ ਨੇ ਵਿਚਾਰੇ ਉਹ?
ਉਹ ਰੈਫਰ ਕਰ ਦਿੰਦੇ ਜੀ ਕਈ ਵਾਰੀ ਫਿਰ।
ਰੈਫਰ ਕਰ ਦਿੰਦੇ ਨੇ?
ਹਾਂਜੀ। ਹਾਂਜੀ।
ਕੋਈ ਮੁੱਢਲੀ ਸਹੂਲਤ ਇੱਥੇ ਦਿੱਤੀ ਨਹੀਂ ਜਾਂਦੀ?
ਇਹ ਰੋਪੜ ਕਹਿੰਦੇ ਜੀ, ਰੋਪੜ ਕਈ ਵਾਰੀ ਜਾਂ ਕਿਤੇ ਨਾ ਕਿਤੇ ਰੈਫਰ ਕਰ ਦਿੰਦੇ ਜੀ।
ਤੁਹਾਨੂੰ ਅੰਦਰ ਦੀ ਤਸਵੀਰਾਂ ਵੀ ਦਿਖਾਉਂਦੇ ਹਾਂ, ਜਿੱਥੇ ਕਿ ਜਿਹੜੇ ਪੇਸ਼ੈਂਟ ਵਗੈਰਾ ਬੈਠੇ ਹੁੰਦੇ ਨੇ, ਇੱਥੇ ਕੋਈ ਪ੍ਰਬੰਧ ਨਹੀਂ ਕੀਤੇ ਗਏ। ਤਸਵੀਰਾਂ ਦਿਖਾ ਰਹੇ ਸੀ, ਕੋਈ ਪੱਖਾ ਵਗੈਰਾ ਵੀ ਨਹੀਂ। ਜਿਹੜੇ ਇੱਥੇ ਆਉਂਦੇ ਨੇ, ਲੇਡੀਜ਼ ਆਉਂਦੇ ਨੇ, ਉਹਨਾਂ ਨੂੰ ਪੱਖਾ ਵਗੈਰਾ ਵੀ ਨਹੀਂ ਸਹੂਲਤ ਦਿੱਤੀ ਗਈ। ਅੰਦਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੀ ਕਹਿਣਾ, ਜਿਹੜੇ ਇੱਥੇ ਬੈਠੇ ਲੇਡੀਜ਼ ਬੈਠੇ ਨੇ, ਮਰੀਜ਼ ਬੈਠੇ ਨੇ, ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰੰਤੂ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਪੱਖੇ ਵੀ ਇੱਥੇ ਬਿਲਕੁਲ ਨਹੀਂ ਨਜ਼ਰ ਆ ਰਹੇ। ਪੱਖੇ ਦੇ ਵਿੱਚ ਸਿਰਫ ਨਾਂ ਦੇ ਹੋਲ ਲਗਾਏ ਗਏ ਨੇ, ਪਰੰਤੂ ਪੱਖੇ ਆ ਜੋ ਇੱਥੇ ਨਹੀਂ ਚੱਲਦੇ ਨਜ਼ਰ ਆ ਰਹੇ। ਭਾਜੀ, ਕੀ ਨਾਂ ਤੁਹਾਡਾ ਜੀ?
ਮਨਜੀਤ ਕੌਰ।
ਤੁਸੀਂ ਇੱਥੇ ਬੈਠ ਕਿੰਨੇ ਕੁ ਸਮੇਂ ਤੋਂ ਬੈਠੇ ਹੋ?
ਅੱਧਾ ਘੰਟਾ ਹੋ ਗਿਆ ਜੀ।
ਤੇ ਤੁਸੀਂ ਪੇਸ਼ੈਂਟ ਲੈ ਕੇ ਆਏ ਹੋ ਇੱਥੇ?
ਹਾਂਜੀ।
ਤੇ ਇੱਥੇ ਗਰਮੀ ਕਿੱਦਾਂ ਨਜ਼ਰ ਆ ਰਹੀ? ਗਰਮੀ ਨੂੰ ਦੇਖ ਕੇ ਕੀ ਕਹੋਗੇ ਤੁਸੀਂ?
ਗਰਮੀ ਤਾਂ ਬਹੁਤ ਜ਼ਿਆਦਾ ਹੈ ਇੱਥੇ।
ਤੇ ਪੱਖਾ ਵਗੈਰਾ ਕੁਛ ਨਹੀਂ ਲੱਗਣ ਨਜ਼ਰ ਆ ਰਿਹਾ?
ਕੁਛ ਨਹੀਂ ਹੈਗਾ ਇੱਥੇ। ਨਹੀਂ।
ਠੀਕ ਹੈ, ਧੰਨਵਾਦ।
ਮੇਰਾ ਨਾਮ ਗੁਰਮੀਤ ਕੌਰ, ਆਸ਼ਾ ਵਰਕਰ ਮਾਣੇ ਮਾਜਰੇ ਤੋਂ ਆ।
ਹਾਂਜੀ।
ਤੇ ਸਾਨੂੰ ਕਹਿੰਦੇ ਵੀ ਪੇਸ਼ੈਂਟ ਉਰੇ ਲੈ ਕੇ ਆਓ, ਤੇ ਅਸੀਂ ਡਿਲੀਵਰੀ ਨੂੰ, ਨਾਰਮਲ ਡਿਲੀਵਰੀ ਨੂੰ ਜ਼ਿਆਦਾਤਰ ਅਸੀਂ ਉਰੀ ਮੋਟੀਵੇਟ ਕਰਦੇ ਹਾਂ ਕਿ ਸਾਡੀ ਡਿਲੀਵਰੀ ਨਾਰਮਲ ਇੱਥੇ ਹੀ ਹੋਵੇ ਪੇਸ਼ੈਂਟ ਦੀ। ਪਰ ਇੱਥੇ ਸਾਡੇ ਲੇਬਰ ਰੂਮ ਵਿੱਚ ਨਾ ਤਾਂ ਕੋਈ ਪਾਣੀ ਦਾ ਪ੍ਰਬੰਧ ਹੈ, ਬਾਥਰੂਮ ਵਿੱਚ ਇੰਨੀ ਗੰਦੀ ਸਮੈਲ ਆਉਂਦੀ ਆ ਕਿ ਸਾਡੀ ਕੋਈ ਡਿਊਟੀ ਨਹੀਂ ਬਣਦੀ ਕਿ ਅਸੀਂ ਬਾਲਟੀ ਚੱਕ ਕੇ ਆਪ ਲੇਬਰ ਰੂਮ ਰੂਮ ਵਿੱਚ ਲੈ ਕੇ ਜਾਈਏ। ਪਰ ਅਸੀਂ ਪਾਣੀ ਆਪ ਬਾਲਟੀ ਚੱਕ ਕੇ ਲੇਬਰ ਰੂਮ ਵਿੱਚ ਲੈ ਕੇ ਜਾਂਦੇ ਹਾਂ। ਉਹਨਾਂ ਜਿਹੜੀਆਂ ਸਟਾਫ ਨਰਸਾਂ, ਉਹਨਾਂ ਦੀ ਵੀ ਕੋਈ ਵਿਚਾਰੀਆਂ ਦੀ ਉਹ ਨਹੀਂ, ਉਹ ਡਿਲੀਵਰੀ ਬਹੁਤ ਅੱਛੇ ਤੇ ਕਰਦੀਆਂ। ਪਰ ਉਰੇ ਜੋ ਵੀ ਪ੍ਰਸ਼ਾਸਨ ਦਾ ਕੁਛ ਵੀ ਆ, ਐਸ ਐਮ ਓ ਦਾ ਜਾਂ ਕੋਈ ਵੀ ਆ, ਪਰ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈ ਤੇ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ।
ਕਿੰਨੇ ਸਮੇਂ ਤੋਂ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਇੱਥੇ?
ਮੇਰੇ ਤਕਰੀਬਨ ਮੈਂ ਸਾਲ ਹੋ ਗਿਆ, ਇੱਥੇ ਪਾਣੀ ਦਾ ਪ੍ਰਬੰਧ ਕੋਈ ਨਹੀਂ ਹੈਗਾ, ਪਿਛਲੇ ਜੁਲਾਈ ਤੋਂ ਬੰਦ ਆ ਪਾਣੀ।
ਪਿਛਲੀ ਜੁਲਾਈ ਤੋਂ ਪਾਣੀ ਦਾ ਪ੍ਰਬੰਧ ਨਹੀਂ ਹੈਗਾ।
ਹਾਂਜੀ, ਇੱਥੇ ਪਾਣੀ ਡਿਲੀਵਰੀ ਹੋ ਰਹੀ ਆ, ਪਰ ਪਾਣੀ ਸਾਨੂੰ ਆਪ ਜਾਂ ਜਿਹੜੇ ਇਹ ਸਿੱਪਰ ਰੱਖੇ ਹੋਏ ਆ, ਇਹ ਖੁਦ ਪਾਣੀ ਦੀ ਬਾਲਟੀ ਅੰਦਰ ਰੱਖਦੇ ਆ। ਇੱਕ ਬਾਲਟੀ ਨਾਲ ਨਹੀਂ ਸਰਦਾ। ਅਸੀਂ ਵੀ ਕਹਿੰਦੇ ਆ ਬਾਰ-ਬਾਰ ਕੁੜੀਆਂ ਨੂੰ ਗਲਵਜ਼ ਚੜਾ ਕੇ ਉਹਨਾਂ ਨੂੰ ਸ- ਹੱਥ ਧੋਣੇ ਪੈਂਦੇ, ਵਾਸ਼ ਕਰਨੇ ਪੈਂਦੇ ਆ, ਪਰ ਪਾਣੀ ਦਾ ਇੱਥੇ ਅਰੇਂਜਮੈਂਟ ਹੋਣਾ ਚਾਹੀਦਾ ਹੈ।
ਕੋਈ ਹੋਰ ਸਹੂਲਤ?
ਕੋਈ ਹੋਰ ਸਹੂਲਤ ਤਾਂ ਗੈਨੀ ਡਾਕਟਰ ਹੈ ਨਹੀਂ ਉਰੇ। ਸਾਨੂੰ ਰੋਪੜ ਭੇਜ ਦਿੰਦੇ ਆ ਤੇ ਰੋਪੜ ਉਹ ਸਾਨੂੰ ਪੇਸ਼ੈਂਟ ਨਾਲ ਇੰਨਾ ਹਰਾਸਮੈਂਟ ਕਰਦੇ ਆ ਕਿ ਤੁਸੀਂ ਇੱਧਰ ਜਾਓ, ਉੱਧਰ ਜਾਓ। ਅਸੀਂ ਪੇਸ਼ੈਂਟ ਨੂੰ ਕਹਿੰਦੇ ਤੁਸੀਂ ਚਮਕੌਰ ਤੋਂ ਕਿਉਂ ਇੱਥੇ ਪੇਸ਼ੈਂਟ ਲੈ ਕੇ ਆਉਂਦੇ ਆ? ਤੇ ਸਾਨੂੰ ਇਸ ਚੀਜ਼ ਦਾ ਵੀ ਬਹੁਤ ਹੀ ਉਹ ਕਰਨਾ ਪੈਂਦਾ ਹੈ ਮੁਸ਼ਕਲਾਂ ਦਾ ਹੱਲ ਕੀ ਸਾਨੂੰ ਕਹਿੰਦੇ ਕਦੇ ਪੀਜੀਆਈ ਲੈ ਜਾਓ, ਕਦੇ ਛੇ ਫੇਸ ਲੈ ਜਾਓ, ਸਾਨੂੰ ਪੈਣਾ ਸੌ ਰੁਪਈਆ।
ਹੂੰ ਹੂੰ ਇੱਥੇ ਕੋਈ ਮੁੱਢਲੀ ਸਹੂਲਤ ਨਹੀਂ ਹੈਗੀ ਜੀ?
ਇੱਥੇ ਕੋਈ ਸਹੂਲਤ ਨਹੀਂ ਹੈਗੀ।
ਠੀਕ, ਧੰਨਵਾਦ ਜੀ। ਮੈਮ, ਅੱਜ ਤੁਸੀਂ ਮੌਕੇ ਤੇ ਪਹੁੰਚੇ ਹੋ, ਇੱਥੇ ਆਏ ਹੋ ਸਿਵਲ ਹਸਪਤਾਲ 'ਚ, ਕੀ ਕਹਿਣਾ ਜਿਹੜਾ ਇਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਕੀ ਕਹਿਣਾ ਇਸ ਬਾਰੇ ਜੀ?
ਦੇਖੋ, ਅਸੀਂ ਡਿਮਾਂਡ ਕੀਤੀ ਹੋਈ ਹੈ ਫੰਡਸ ਦੀ, ਜਦੋਂ ਫੰਡਸ ਆ ਜਾਣਗੇ ਦੇ ਦਾਂਗੇ ਤਨਖਾਹ ਇਹਨਾਂ ਨੂੰ।
ਤੇ ਮੈਂ ਕਾਫੀ ਕਰੋਨਾ ਦੇ ਸਮੇਂ ਤੋਂ, ਇਹ ਲੰਬੇ ਸਮੇਂ ਤੋਂ ਸੇਵਾ ਨਿਭਾ ਰਹੇ ਨੇ ਜੀ, ਜੇ ਇਹਨਾਂ ਨੂੰ ਤਨਖਾਹ ਨਹੀਂ ਮਿਲੀ ਤਾਂ ਫਿਰ ਕਿਸ ਨੂੰ ਮਿਲੇਗੀ ਜੀ? ਕਹਿਣ ਦਾ ਭਾਵ ਤਾਂ ਇਹ ਵੀ ਹੈ ਦੇਖਣ ਨੂੰ।
ਮਿਲ ਰਹੀ ਹੈ ਐਕਚੁਅਲੀ, ਦੇਖ ਰਹੇ ਹਾਂ ਅਸੀਂ ਕਿਉਂ ਨਹੀਂ ਮਿਲੀ, ਅਸੀਂ ਉਹ ਅਸੈਸਮੈਂਟ ਕਰ ਰਹੇ ਹਾਂ। ਫੰਡਸ ਦੀ ਅਸੀਂ ਡਿਮਾਂਡ ਕੀਤੀ ਹੈ, ਜਦੋਂ ਫੰਡਸ ਆਉਣਗੇ ਨਾਲ ਦੀ ਨਾਲ ਤਨਖਾਹ ਦਿੱਤੀ ਜਾਏਗੀ।
ਤੇ ਮੈਮ, ਕੋਈ ਇੱਦਾਂ ਦੀ ਕੋਈ ਚਮਕੌਰ ਸਾਹਿਬ ਦੇ ਵਿੱਚ ਮੁੱਢਲੀ ਸਹੂਲਤ ਵੀ ਨਹੀਂ ਦਿੱਤੀ ਗਈ। ਆ ਜਿਹੜੇ ਨਾਲ ਤੁਸੀਂ ਦੇਖ ਰਹੇ ਹੋ ਪਿਛਲੇ ਪਾਸੇ, ਇੱਥੇ ਜਿਹੜੀਆਂ ਪ੍ਰੈਗਨੈਂਟ ਲੇਡੀ ਵਗੈਰਾ ਆਉਂਦੀ, ਨਾ ਕੋਈ ਪੱਖਾ ਹੈ, ਨਾ ਕੋਈ ਬਾਥਰੂਮ ਵਗੈਰਾ ਸਹੀ ਨਹੀਂ ਹੈਗਾ ਜੀ। ਇਹ ਵੀ ਕੋਈ ਹਾਲਾਤ ਕੋਈ ਚੰਗੇ ਨਜ਼ਰ ਨਹੀਂ ਆ ਰਹੇ ਜੀ ਹਸਪਤਾਲ ਦੇ ਜੀ।
ਉਹਦੇ ਰਿਗਾਰਡਿੰਗ ਤਾਂ ਐਸਐਮਓ ਸਾਹਿਬ ਹੀ ਦੱਸ ਸਕਦੇ ਆ, ਦੱਸ ਉਹ ਹਾਂ।
ਨਵੀਂ ਬਿਲਡਿੰਗ ਦੀ ਇਮਾਰਤ, ਨਵੀਂ ਇਮਾਰਤ ਦੀ ਕੰਸਟਰਕਸ਼ਨ ਉਹ ਸਾਰੀ ਚੱਲਦੀ ਪਈ ਹੈ, ਜਿਹੜੀ ਹੁਣ ਪੂਰੀ ਹੋਣ ਦੇ ਬਿਲਕੁਲ ਨੇੜੇ ਆ ਗਈ ਹੈ।
ਜੀ। ਐਸਐਮ ਸਾਹਿਬ, ਫਿਲਹਾਲ ਦੀ ਸਥਿਤੀ ਤਾਂ ਇਹੀ ਨਜ਼ਰ ਆ ਰਹੀ ਹੈ, ਕਿਉਂਕਿ ਹੁਣ ਇੱਥੇ ਦੇਖੋ ਤੁਹਾਡੇ ਪਿਛਲੇ ਪਾਸੇ ਕਾਫੀ ਪੇਸ਼ੈਂਟ ਲੇਡੀ ਬੈਠੇ ਨੇ, ਉਹਨਾਂ ਨੂੰ ਕਾਫੀ ਪ੍ਰੋਬਲਮ ਆ ਰਹੀ ਨੇ।
ਔਰ ਨਹੀਂ, ਇਸ ਤਰ੍ਹਾਂ ਨਾ ਅੱਧਾ ਹਸਪਤਾਲ ਜਿਹੜਾ ਹੈ ਉਹ ਇਸ ਟਾਈਮ ਨਹੀਂ ਚੱਲ ਰਿਹਾ।
ਨਹੀਂ, ਪੱਖਾ ਤਾਂ ਲੱਗਿਆ ਹੀ ਹੋਇਆ ਜੀ ਇੱਥੇ।
ਨਹੀਂ ਨਹੀਂ ਹੈ ਨਹੀਂ ਜੀ ਕੋਈ ਬਾਥਰੂਮ ਵਗੈਰਾ, ਸੋਚੇ ਲੱਗੇ ਹੋਏ ਨੇ, ਲਾਈਟ ਅੰਦਰ ਬੱਲਬ ਨਹੀਂ,
ਅੰਦਰ ਲੱਗਿਆ ਨਹੀਂ ਜੀ ਹੋਇਆ ਹੈਗਾ।
ਇਹ ਨਵੀਂ ਬਿਲਡਿੰਗ ਬਣ ਰਹੀ ਹੈ ਨਾ,
ਕੁਛ ਨਹੀਂ ਹੈ ਜੀ।
ਨਵੀਂ ਬਿਲਡਿੰਗ ਬਣਦੀ ਪਈ ਹੈ,
ਉਹਦੇ ਪਰ
ਜੀ।
ਉਹ ਇਸ ਹਿੱਸੇ ਦੇ ਵਿੱਚ ਮੁਰੰਮਤ ਹੋ ਰਹੀ ਹੈ, ਇਸ ਕਰਕੇ ਇਹ ਥੋੜ੍ਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਲੇਕਿਨ ਜਦੋਂ ਨਵੀਂ ਬਿਲਡਿੰਗ ਉਦਘਾਟਨ ਹੋ ਜਾਏਗਾ, ਫੰਡ ਆ ਜਾਣਗੇ, ਉਸ ਵੇਲੇ ਸਭ ਕੁਝ ਠੀਕ ਕਰਾ ਦਾਂਗੇ।
ਫੰਡਸ ਆ ਜਾਣਗੇ, ਉਦੋਂ ਸਾਰਾ ਕੁਝ ਹੋ ਜਾਏਗਾ।
ਗੰਦਗੀ ਵੀ ਕਾਫੀ ਨਜ਼ਰ ਆ ਰਹੀ ਸਰ। ਫੰਡ ਤਾਂ ਚਲੋ ਜਦੋਂ ਆਉਣਗੇ ਜਦ ਦੀਆਂ ਗੱਲਾਂ, ਤੇ ਫਿਲਹਾਲ ਜਿਹੜੀ ਸਥਿਤੀ ਉਹ ਤਾਂ ਕਾਫੀ ਨਾਜ਼ੁਕ ਹੈ ਨਾ। ਇਸ ਸਮੇਂ ਮਰੀਜ਼ ਇੱਥੇ ਪਹੁੰਚ ਰਹੇ ਨੇ, ਹਸਪਤਾਲ ਦੇ ਵਿੱਚ ਆ ਰਹੇ ਨੇ, ਤੇ ਜਿਹੜੇ ਪਿੱਛੇ ਗੰਦਗੀ ਦੇ ਢੇਰ ਲੱਗੇ ਨਜ਼ਰ ਆ ਰਹੇ ਨੇ ਸਰ, ਇਹ ਵੀ ਕੋਈ ਹੱਲ ਕੱਢਣਾ ਬਣਦਾ ਨਹੀਂ ਜੀ।
ਵਰਕਰ ਕੰਮ ਨਹੀਂ ਕਰ ਰਿਹਾ ਨਾ, ਫਿਰ ਦੱਸੋ।
ਦੇਖੋ, ਵਰਕਰ ਕੰਮ ਨਹੀਂ ਕਰ ਰਹੇ ਨੇ, ਲੇਕਿਨ ਇਹ ਹੈ ਕਿ ਅਸੀਂ ਇੱਥੇ ਜਿਹੜੇ ਐਮ ਸੀ ਹੈ ਉਹਨਾਂ ਨੂੰ ਬੇਨਤੀ ਕੀਤੀ ਕਿ ਇਸ ਕੂੜੇ ਨੂੰ ਫਿਲਹਾਲ ਹਟਾ ਦੇਣ ਔਰ ਜਦ ਤੱਕ ਕੋਈ ਬਦਲਵੇਂ ਪ੍ਰਬੰਧ ਨਹੀਂ ਹੁੰਦੇ, ਉਸ ਦੇ ਵਾਸਤੇ ਫੰਡਸ ਨਹੀਂ ਮੁਹੱਈਆ ਕਰਾਉਂਦੇ, ਜਦ ਤੱਕ ਉਹ ਸਾਡੀ ਮਦਦ ਕਰਨ ਲਈ ਅੱਗੇ ਆ ਜਾਣ।
ਜੀ।
ਉਹ ਕਰ ਵੀ ਰਹੇ ਨੇ, ਸਾਡੇ ਸਹਾਇਤਾ ਕਰ ਵੀ ਰਹੇ ਨੇ।
ਠੀਕ, ਧੰਨਵਾਦ।